ਤੇ ਮੇਰੇ ਦੋ ਹਜ਼ਾਰ ਸਤਾਰਾਂ ਸੱਟ ਵੱਜੀ, ਮੈਂ ਆਰਕੈਸਟਰਾ ਪ੍ਰੋਗਰਾਮ ਲਾ ਕੇ ਆਈ ਜਾਂਦਾ ਸੀ ਤੇ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿਵੇਂ ਡਿੱਗ ਪਿਆ।
ਹੂੰ ਹੂੰ
ਮੈਂ ਉੱਥੇ ਹੀ ਪਿਆ ਰਿਹਾ ਸਾਰੀ ਰਾਤ। ਮੈਨੂੰ ਦੂਜੇ ਦਿਨ ਚੱਕਿਆ ਗਿਆ ਤੇ ਉਸ ਤੋਂ ਬਾਅਦ ਮੇਰੀ ਆਵਾਜ਼ ਵੀ ਹੁਣ ਹਟ ਗਈ। ਮੇਰਾ ਸੱਜਾ ਪਾਸਾ ਬਿਲਕੁਲ ਕੰਮ ਕਰਨ ਹਟ ਗਿਆ ਸੀ।
ਕਿਤੇ
ਮੇਰਾ ਸੱਜਾ ਪਾਸਾ ਚੱਲਦਾ ਨਹੀਂ ਬਿਲਕੁਲ, ਥੋੜ੍ਹਾ ਮੋਟਾ ਚੱਲਦਾ ਪਰ ਉਹ ਕੰਮ ਨਹੀਂ ਕਰਦਾ।
ਹੂੰ ਹੂੰ
ਵੀ ਨਾ ਤਾਂ ਮੈਥੋਂ ਤੁਰਿਆ ਜਾਂਦਾ, ਨਾ ਬੈਠਾ ਜਾਂਦਾ ਪੈਰਾਂ ਭਾਰ।
ਹੂੰ ਹੂੰ
ਖੜਾ ਹੋ ਮਾੜਾ ਮੋਟਾ ਖੜ ਖੜਦਾ ਵੀ ਹੈ, ਵੱਧ ਤੋਂ ਵੱਧ ਪੰਜ ਮਿੰਟ ਚਾਰ ਮਿੰਟ ਬਸ। ਬਾਪੂ ਸੇ ਵਿਚਾਰਾ ਉਹ ਚੱਲ ਵਸਿਆ, ਕੋਈ ਨਹੀਂ ਹੁਣ ਘਰ ਦੇ ਵਿੱਚ, ਬਸ ਉਹੀ ਮੇਰੇ ਕੋਲ ਰੋਜੀ ਸਾਧਨ ਹੈ।
ਹੂੰ ਹੂੰ
ਹੁਣ ਕੁਛ ਨਹੀਂ ਕਰਨ ਜੋਗੀ ਮੈਂ ਤਾਂ। ਹੁਣ ਘਰ ਦਾ ਜੋ ਕੱਲਵਾ ਸੀ, ਮਾੜਾ ਮੋਟਾ ਥਾਂ ਪਿਆ ਸੀ, ਉਹ ਮੈਂ ਵੇਚਤਾ ਸਾਰਾ ਕੁਛ, ਬਸ ਆਹੀ ਰਹਿ ਗਿਆ ਆਪਣੇ ਕੋਲ ਹੁਣ ਮੇਰੇ ਕੋਲੇ।
ਹੂੰ
ਉੱਥੇ ਮੈਂ ਲਾਸਾਂ 'ਚ ਪਿਆ ਸੀ, ਮੇਰੇ ਭਰਾ ਨੇ ਜਾ ਕੇ ਦੇਖਿਆ, ਕਹਿੰਦੇ ਸਾਹ ਚੱਲੀ ਜਾਂਦੇ ਇਹ ਤਾਂ, ਉਹ ਮੈਨੂੰ ਬਠਿੰਡੇ ਲੈ ਗਿਆ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ Sirlekh ਦੇ ਨਾਲ। ਦੋਸਤੋ, ਅੱਜ ਇੱਕ ਉਸ ਨੌਜਵਾਨ ਕੋਲੇ ਪਹੁੰਚੇ ਆ ਜਿਹੜਾ ਨੌਜਵਾਨ Stage secretary ਕਰਦਾ ਸੀ, ਜਿਹੜਾ ਨੌਜਵਾਨ ਕਦੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਮੰਚ ਸੰਚਾਲਕ ਦੀ ਭੂਮਿਕਾ ਨਿਭਾਉਂਦਾ ਸੀ। ਰੋਜੀ ਰੋਟੀ ਦੇ ਲਈ ਵਿਆਹਾਂ ਦੇ ਵਿੱਚ ਲੱਗਦੀਆਂ ਆਰਕੈਸਟਰਾ ਦੀ ਜਿਹੜੀ Stage secretary ਉਹ ਕਰਦਾ ਹੁੰਦਾ ਸੀ। ਇਹ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ ਇਤਿਹਾਸਕ ਪਿੰਡ ਫਾਫੜੇ ਭਾਈਕੇ, ਤੇ ਫਾਫੜੇ ਭਾਈਕੇ ਦਾ ਨੌਜਵਾਨ ਹੈ ਰਣਜੀਤ ਫਾਫੜੇ ਭਾਈਕੇ। ਰਣਜੀਤ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਨਿੱਜੀ ਤੌਰ ਤੇ ਜ਼ਿੰਦਗੀ ਦੇ ਵਿੱਚ ਮਿਲਦੇ ਜੁਲਦੇ ਰਹੇ, ਪਰ ਅੱਜ ਸੱਤ ਸਾਲਾਂ ਬਾਅਦ ਆਉਂਦੇ ਜਾਂਦੇ ਰਹੇ, ਪਤਾ ਲੈਂਦੇ ਰਹੇ। ਪਹਿਲਾਂ ਰਣਜੀਤ ਬੋਲਦਾ ਨਹੀਂ ਸੀ, ਅੱਜ ਸੱਤ ਸਾਲਾਂ ਬਾਅਦ ਥੋੜ੍ਹਾ ਜਿਹਾ ਬੋਲਣ ਲੱਗਿਆ। ਹਾਲਾਤ ਕੀ ਨੇ, ਤੁਹਾਡੇ ਅੱਗੇ ਮਦਦ ਦੀ ਅਪੀਲ ਲਈ ਇਹ ਮੁਲਾਕਾਤ, ਇਹ ਵੀਡੀਓ ਲੈ ਕੇ ਆਏ ਹਾਂ। ਬੇਨਤੀ ਕਰਦੇ ਹਾਂ ਕਿ ਰਣਜੀਤ ਸੱਤ ਸਾਲਾਂ ਦੇ ਵਿੱਚ ਟੁੱਟ ਚੁੱਕਿਆ ਹੈ। ਜਿੰਨੀ ਕੁ ਇੱਕ ਪਰਿਵਾਰ ਕੋਲੇ, ਗਰੀਬ ਪਰਿਵਾਰ ਕੋਲੇ ਜਿੰਨਾ ਕੁ ਪੈਸਾ ਹੁੰਦਾ ਹੈ, ਜਿੰਨਾ ਕੁ ਉਹਦੇ ਕੋਲ ਵੇਚ ਵੱਟਣ ਨੂੰ ਹੁੰਦਾ ਹੈ, ਉਹ ਵੱਟ ਕੇ ਲਾ ਚੁੱਕਿਆ। ਸਾਰੀ ਗੱਲਬਾਤ ਪੁੱਛਦੇ ਆ ਰਣਜੀਤ ਤੋਂ। ਰਣਜੀਤ, ਪਹਿਲਾਂ ਤਾਂ ਮੈਂ ਇਹੀ ਜਾਣਾਂਗਾ, ਮੈਂ ਇਹ ਇਹ ਦੱਸੋ ਵੀ ਜਦੋਂ ਤੂੰ ਠੀਕ ਠਾਕ ਹੁੰਦਾ ਸੀ ਉਦੋਂ ਕਿਹੜੇ ਕਲਾਕਾਰਾਂ ਦੇ ਨਾਲ Stage secretary ਕਰਦਾ ਹੁੰਦਾ ਸੀ ਤੇ ਹੋਰ ਕੀ ਕੀ ਕੰਮ ਕਰਦਾ ਸੀ ਨਾਲ ਨਾਲ?
ਮੈਂ ਜਦੋਂ ਆਪਣੇ ਵੱਖੋ ਵੱਖਰੇ ਕਲਾਕਾਰ ਮਾਨਸਾ ਡਿਸਟ੍ਰਿਕਟ ਦੇ ਜਿੰਨੇ ਵੀ, ਜਿਵੇਂ ਰੁਪਿੰਦਰ ਰਿੰਪੀ ਹੋ ਗਈ, ਦੇਵ ਝਨੀਰ ਹੋ ਗਿਆ, ਰੂਪ ਜੈਲਦਾਰਨੀ ਹੋ ਗਈ, ਗੁਰਨੂਰ ਹੋ ਗਿਆ,
ਹੂੰ ਹੂੰ ਹੂੰ
ਬਹੁਤ ਨਾ ਕੰਮ ਕੀਤਾ ਜੀ। ਬਾਈ ਗੋਰਾ ਚੱਕ ਵਾਲਾ, ਲਵ ਹੀਰੇ ਕੋਲ ਮੈਂ ਪੜ੍ਹਦਾ ਹੁੰਦਾ ਸੀ, ਉੱਥੇ ਰਹਿੰਦਾ ਹੁੰਦਾ ਸੀ।
ਹੂੰ ਹੂੰ
ਅਤੇ ਮੇਰੇ ਦੋ ਹਜ਼ਾਰ ਸਤਾਰਾਂ ਸੱਟ ਵੱਜੀ, ਮੈਂ ਆਰਕੈਸਟਰਾ ਪ੍ਰੋਗਰਾਮ ਲਾ ਕੇ ਆਈ ਜਾਂਦਾ ਸੀ ਅਤੇ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿਵੇਂ ਡਿੱਗ ਪਿਆ।
ਹੂੰ ਹੂੰ
ਮੈਂ ਉੱਥੇ ਹੀ ਪਿਆ ਰਿਹਾ ਸਾਰੀ ਰਾਤ।
ਹੂੰ
ਮੈਨੂੰ ਦੂਜੇ ਦਿਨ ਚੱਕਿਆ ਗਿਆ ਅਤੇ ਉਸ ਤੋਂ ਬਾਅਦ ਮੇਰੀ ਆਵਾਜ਼ ਵੀ ਹੁਣ ਹਟ ਗਈ। ਮੇਰਾ ਸੱਜਾ ਪਾਸਾ ਬਿਲਕੁਲ ਕੰਮ ਕਰਨੋਂ ਹਟ ਗਿਆ ਸੀ ਅਤੇ ਹੁਣ ਮਾੜਾ ਮਾੜਾ ਕੰਮ ਕਰਦਾ, ਪਰ ਹੁਣ ਵੀ ਮੈਥੋਂ ਤੁਰਿਆ ਨਹੀਂ ਜਾਂਦਾ ਅਤੇ ਕੰਮ ਨਹੀਂ ਕੀਤਾ ਜਾਂਦਾ ਕੋਈ ਵੀ।
ਹੂੰ ਹੂੰ
ਹੁਣ ਘਰ ਦਾ ਜੋ ਗੱਲਬਾਤ ਸੀ, ਮਾੜਾ ਮੋਟਾ ਥਾਂ ਪਿਆ ਸੀ, ਉਹ ਮੈਂ ਵੇਚਤਾ ਸਾਰਾ ਕੁਛ।
ਹੂੰ
ਬਸ ਆਹੀ ਰਹਿ ਗਿਆ ਆਪਣੇ ਕੋਲ ਹੁਣ ਮੇਰੇ ਕੋਲੇ।
ਹੂੰ
ਅਤੇ ਢਾਈ ਵਸਵੇ ਪੈਸੇ ਉਹ ਵੀ ਵੇਚਤੇ। ਅਤੇ ਹੁਣ ਇਸ ਟਾਈਮ 'ਤੇ ਤੁਹਾਨੂੰ ਪਤਾ ਹੀ ਹੈ ਜੀ ਕੀ ਗੱਲਬਾਤ ਹੈ।
ਹੂੰ
ਹਾਲੇ ਵੀ ਕੋਈ ਤੁਰਿਆ ਨਹੀਂ ਜਾਂਦਾ, ਕੋਈ ਗੱਲ ਨਾ ਕੋਈ ਦਵਾਈ ਲੱਗਦੀ ਹੈ। ਪੀ ਜੀ ਆਈ ਵੀ ਗਏ, ਏਮਸ 'ਚ ਵੀ ਗਏ, ਹਿਸਾਰ ਵੀ ਗਏ, ਕੋਈ ਫਰਕ ਨਹੀਂ ਪਿਆ ਹਾਲੇ।
ਹੂੰ ਹੁਣ ਜੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਮਦਦ ਚਾਹੁੰਦਾ ਰਣਜੀਤ ਵੀ ਉਹ ਜੇ ਇਹ- ਜੇ ਡਾਕਟਰ ਨੂੰ ਮਿਲੇ ਹੋਣਗੇ, ਕੋਈ ਇਲਾਜ ਹੈ, ਇਹ ਪੈਸੇ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ ਹੈ ਹੁਣ?
ਹੁਣ ਲੋੜ ਤਾਂ ਤੁਹਾਨੂੰ ਪਤਾ ਹੀ ਹੈ ਹੈਗੀ ਆ ਹਰੇਕ ਚੀਜ਼ ਦੀ।
ਹੂੰ
ਹੁਣ ਨਾ ਤਾਂ ਆਪਣੇ ਕੋਲ ਉਨੇ ਪੈਸੇ ਨੇ ਵੀ ਆਪਾਂ ਜਾ ਕੇ ਇਲਾਜ ਕਰਾ ਸਕੀਏ।
ਹੂੰ
ਹੁਣ ਤਾਂ ਹੁਣ ਮੇਰੇ ਘਰ ਵਾਲੀ ਹੋ ਗਏ, ਮਾਤਾ ਜੀ ਹੋ ਗਏ, ਉਹ ਨਰੇਗਾ 'ਚ ਜਾਂਦੇ ਨੇ ਜਾਂ ਮਾੜਾ ਮੋਟਾ ਕੰਮ ਊਂ ਕਰਦੇ ਨੇ, ਪਰ ਬੱਚੇ ਨੇ ਛੋਟੇ ਛੋਟੇ, ਪੜ੍ਹਨ ਜਾਂਦਾ।
ਹੂੰ
ਹੁਣ ਨਾ ਮੈਂ ਗੁਰੂ ਬਾਪੂ ਸੀ ਵਿਚਾਰਾ, ਉਹ ਚੱਲ ਵਸਿਆ।
ਹੂੰ
ਕੋਈ ਨਹੀਂ ਹੁਣ ਘਰ ਦੇ ਵਿੱਚ, ਬਸ ਉਹੀ ਮੇਰੇ ਕੋਲ ਰੋਜੀ ਸਾਧਨ ਹੈ।
ਹੂੰ
ਹੁਣ ਕੁਛ ਨਹੀਂ ਕਰਨ ਜੋਗੀ ਮੈਂ ਤਾਂ।
ਕਿੰਨੇ ਬੱਚੇ ਤੇਰੇ ਕੋਲ?
ਦੋ ਬੱਚੇ ਨੇ ਜੀ, ਇੱਕ ਤਾਂ ਸੈਕਿੰਡ 'ਚ ਪੜ੍ਹਦਾ, ਦੂਜੀ 'ਚ, ਅਤੇ ਇੱਕ ਡੇਢ ਸਾਲ ਦਾ।
ਦੋਨੇ ਮੁੰਡੇ ਜਾਂ ਇੱਕ ਮੁੰਡਾ ਕੁੜੀ?
ਹਾਂ, ਦੋਨੇ ਮੁੰਡੇ ਨੇ।
ਅੱਛਾ, ਘਰ ਦੀ ਕਮਾਈ ਦਾ ਕੁਝ ਹੋਰ ਸਾਧਨ ਹੈ?
ਕੋਈ ਹੋਰ ਕੋਈ ਸਾਧਨ ਨਹੀਂ, ਬਸ ਉਹੀ ਉਹੀ ਕਮਾਉਂਦੀਆਂ ਨੇ ਦੋਨੇ, ਹੋਰ ਕੋਈ ਸਾਧਨ ਨਹੀਂ।
ਮੰਮੀ ਤੇ ਤੁਹਾਡੀ ਵਹੁਟੀ ਨਰੇਗਾ ਜਾਂਦੀਆਂ ਨੇ?
ਹਾਂ, ਨਰੇਗਾ 'ਚ ਆ ਜਾਂਦੀਆਂ ਨੇ ਕਿ ਫਿਰ ਇੱਕ ਜਾਣੀ ਘਰੇ ਚਾਹੀਦਾ ਨਾ।
ਹੁਣ ਤੱਕ ਕਿਸੇ ਨੇ ਮਦਦ ਕੀਤੀ? ਕਿਸੇ ਕੋਈ ਕਲਾਕਾਰ ਬੋੜਿਆ ਹੋਵੇ ਜਾਂ ਆਰਕੈਸਟਰਾ ਜਿਹੜੇ ਗਰੁੱਪ ਹੁੰਦੇ ਨੇ, ਕੋਈ ਹੋਰ?
ਉਹ ਕੋਈ ਨਹੀਂ,
ਬ-
ਕੋਈ ਹਜ਼ਾਰ ਦੋ ਹਜ਼ਾਰ ਰੁਪਏ ਕਦੇ ਫੜਾ ਹੋਵੇ ਤਾਂ ਕਹਿਣਾ ਕਿ ਉਹ ਕੋਈ ਮਦਦ ਨਹੀਂ ਹੋਈ ਕਦੇ।
ਅੱਛਾ, ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਰਣਜੀਤ ਦੇ ਸੱਟ ਵੱਜੀ?
ਹੂੰ।
ਪਤਾ ਸੀ ਆਪਣੇ, ਕਦੇ ਦੱਸਿਆ ਵੀ ਨਹੀਂ ਕਿਸੇ ਨੂੰ। ਪਤਾ ਬਥੇਰਿਆਂ ਨੂੰ ਪਤਾ, ਕੋਈ ਹਾਲਾ ਖੜਦਾ ਹੈ ਨਹੀਂ।
ਹੂੰ
ਜਿਹਨੂੰ ਪਤਾ ਉਹ ਨਹੀਂ ਆਉਂਦਾ ਕੋਈ।
ਹੂੰ
ਫਿਰ ਫਿਰ ਮੈਂ ਮੈਂ ਵੀ ਕੀਤਾ ਨਹੀਂ ਕਿਸੇ ਨੂੰ ਫੋਨ।
ਹੁਣ ਸਰੀਰ ਦੀਆਂ ਕਿਹੜੀ ਕਿਹੜੀਆਂ ਸਮੱਸਿਆਵਾਂ ਨੇਗੀਆਂ, ਕੀ ਦਿੱਕਤ ਹੈ?
ਹੁਣ ਮੇਰਾ ਸੱਜਾ ਪਾਸਾ ਚੱਲਦਾ ਨਹੀਂ ਬਿਲਕੁਲ।
ਹੂੰ
ਥੋੜਾ ਮੋਟਾ ਚੱਲਦਾ ਹੈ, ਪਰ ਉਹ ਕੰਮ ਨਹੀਂ ਕਰਦਾ।
ਹੂੰ
ਵੀ ਨਾ ਤਾਂ ਮੈਥੋਂ ਤੁਰਿਆ ਜਾਂਦਾ ਹੈ, ਨਾ ਬੈਠਾ ਜਾਂਦਾ ਪੈਰਾਂ ਭਾਰ।
ਹੂੰ ਹੂੰ
ਖੜਾ ਹੋ ਮਾੜਾ ਮੋਟਾ ਖੜ ਖੜਦਾ ਵੀ ਹੈ, ਵੱਧ ਤੋਂ ਵੱਧ ਪੰਜ ਮਿੰਟ, ਚਾਰ ਮਿੰਟ ਬਸ, ਜ਼ਿਆਦਾ ਨਹੀਂ ਖੜਿਆ ਜਾਂਦਾ।
ਹੂੰ ਉਦੋਂ ਐਕਸੀਡੈਂਟ ਹੋਇਆ ਸੀ ਜਾਂ ਕਿਸੇ ਨੇ ਡਿੱਗ ਗਿਆ ਜਾਂ ਕੀ ਭਾਣਾ ਕੀ ਵਰਤਿਆ ਸੀ ਇਹ?
ਸਮਝ ਨਹੀਂ, ਪਤਾ ਨਹੀਂ ਲੱਗਿਆ ਕੁਛ ਕੀ ਗੱਲਬਾਤ ਹੋਈ ਸੀ। ਮੈਂ ਸਾਰੀ ਰਾਤ ਉੱਥੇ ਪਿਆ ਰਿਹਾ, ਹੁਣ ਦੂਜੇ ਦਿਨ ਪਤਾ ਲੱਗਿਆ। ਫਿਰ ਵੀ ਮੇਰੀ ਆਵਾਜ਼ ਨਹੀਂ ਆਉਂਦੀ ਸੀ ਉਸ ਟਾਈਮ 'ਤੇ।
ਹੂੰ
ਆਵਾਜ਼ ਹੁਣ ਆਉਣ ਲੱਗੀ ਹੈ।
ਕਿਹਨੇ ਦਾਖਲ ਕਰਾਇਆ ਫਿਰ ਤੁਹਾਨੂੰ?
ਮੈਨੂੰ ਬੱਪੀਆਣੇ ਤੋਂ ਮੈਡੀਕਲ ਕੰਮ ਕਰਦੇ ਨੇ ਉਹ ਡਾਕਟਰ ਨੇ, ਉਹਨੇ ਮੈਨੂੰ ਮਾਨਸਾ ਲੈ ਗਏ।
ਹੂੰ ਹੂੰ ਹੂੰ
ਮਾਨਸਾ ਕਹਿੰਦੇ ਡੈਡ ਆ ਕਹਿੰਦੇ ਜੀ। ਮੈਨੂੰ ਲਾਸ਼ਾਂ ਦੇ ਵਿੱਚ ਪਾ ਤਾ ਜਾ ਕੇ।
ਹੂੰ
ਉੱਥੇ ਮੈਂ ਲਾਸ਼ਾਂ 'ਚ ਪਿਆ ਸੀ। ਮੇਰੇ ਭਰਾ ਨੇ ਜਾ ਕੇ ਦੇਖਿਆ, ਕਹਿੰਦੇ ਸਾਹ ਚੱਲੀ ਜਾਂਦੇ ਇਹ ਤਾਂ। ਉਹ ਮੈਨੂੰ ਬਠਿੰਡੇ ਲੈ ਗਿਆ ਗਲੋਬਲ ਹਸਪੀਟਲ 'ਚ।
ਹੂੰ ਹੂੰ
ਉੱਥੇ ਵੀਹ ਦਿਨ ਬਾਅਦ ਮੈਨੂੰ ਹੋਸ਼ ਆ ਗਈ। ਚਲੋ ਤੇ ਹੌਲੀ ਹੌਲੀ ਵਸਾ ਦੇਣ ਲੱਗ ਗਈ।
ਹੂੰ ਕਿੰਨੇ ਕੁ ਪੈਸੇ ਲੱਗ ਗਏ, ਕਿੰਨਾ ਖਰਚਾ ਹੋ ਗਿਆ?
ਜੇ ਬਾਹਲੇ ਨਹੀਂ, ਮੈਂ ਕਹਿੰਦਾ ਅੱਜ ਤੋਂ ਪਹਿਲਾਂ ਅੱਠ ਨੌ ਲੱਖ ਰੁਪਏ ਲੱਗ ਗਿਆ ਹੋਊਗਾ।
ਹੁਣ ਹੈਗੇ ਲਾਉਣ ਨੂੰ ਖਰਚੇ?
ਹੁਣ ਹੈ ਹੀ ਨਹੀਂ, ਕੁਛ ਨਹੀਂ ਹੈਗਾ।
ਫਿਰ ਦਵਾਈ ਲੈਣੀ, ਕਿੰਨੀ ਕੁ ਦਵਾਈ ਆ ਜਾਂਦੀ ਮਹੀਨੇ ਦੀ?
ਦਵਾਈ ਫਿਲਹਾਲ ਤਾਂ ਪਹਿਲਾਂ ਬਹੁਤ ਆਉਂਦੀ ਸੀ, ਹੁਣ ਦੋ ਕੁ ਤਿੰਨ ਕੁ ਹਜ਼ਾਰ ਦੇ ਆਉਂਦੇ ਬਸ।
ਫਿਰ ਦੋ ਤਿੰਨ ਹਜ਼ਾਰ ਦਾ ਹੱਲ ਕਿੱਥੋਂ ਹੁੰਦਾ ਹੈ?
ਆਹੀ ਬਸ ਘਰ ਵਾਲੀ ਵਾਗੀ, ਕਦੇ ਮੇਰੀ ਮਾਤਾ ਵਾਗੀ,
ਹੂੰ
ਬਸ ਉਹੀ ਕਰੀ ਜਾਂਦੇ ਵਿਚਾਰੀ।
ਹੂੰ ਦੋਸਤੋ, ਇਹ ਹੈ ਰਣਜੀਤ। ਰਣਜੀਤ ਨੂੰ ਬਹੁਤ ਨੇੜਿਓਂ ਜਾਣਦੇ ਆ, ਬਹੁਤ ਸਾਰੀਆਂ ਸਟੇਜਾਂ ਤੇ ਸੁਣਿਆ ਰਣਜੀਤ ਨੂੰ ਬੋਲਦੇ। ਬਹੁਤ ਖੂਬਸੂਰਤ ਆਵਾਜ਼ ਤੇ ਅੰਦਾਜ਼ ਸੀ ਰਣਜੀਤ ਦਾ। ਅੱਜ ਮੰਜੇ ਤੇ ਬੈਠਾ ਹੈ। ਪੰਜਾਬੀਓ, ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਤੁਸੀਂ ਬਹੁਤ ਸਾਰੇ Sirlekh ਜ਼ਰੀਏ, ਬਹੁਤ ਸਾਰੇ ਜਦੋਂ ਅਜਿਹੇ ਪਰਿਵਾਰਾਂ ਦੀ ਕੋਈ ਮਦਦ ਲਈ ਅਪੀਲ ਕਰਦੇ ਆ, ਤੁਸੀਂ ਉਹਨਾਂ ਦੀ ਬਾਂਹ ਫੜੀ ਹੈ। ਅੱਜ ਲੱਖ ਨਾ ਪੈਸਾ ਦਿਓ, ਪਰ ਰਣਜੀਤ ਦੇ ਇਲਾਜ ਲਈ, ਰਣਜੀਤ ਦੇ ਬੱਚਿਆਂ ਦਾ ਭਵਿੱਖ ਲਈ, ਇਹ ਰਣਜੀਤ ਕਿਸੇ ਅੱਗੇ ਹੱਥ, ਤੁਸੀਂ ਦੇਖੋ ਪਿਛਲੇ ਸੱਤ ਸਾਲਾਂ ਤੋਂ ਜ਼ਿੰਦਗੀ ਦਾ ਇਹ ਸੰਤਾਪ ਹੰਢਾ ਰਿਹਾ। ਸੱਤ ਸਾਲਾਂ ਦੇ ਵਿੱਚ ਕੋਈ ਇਹਦੀ ਵੀਡੀਓ ਨਹੀਂ ਬਣੀ ਹੈਗੀ, ਕਿਉਂਕਿ ਉਦੋਂ ਬੋਲ ਨਹੀਂ ਸਕਦਾ ਸੀਗਾ, ਨਾ ਹੀ ਇਹਨੇ ਮਦਦ ਮੰਗੀ। ਜਿੰਨਾ ਕੁਝ ਇਹਦੇ ਕੋਲ ਹੈਗਾ ਸੀ ਉਹ ਵੇਚ ਵੱਟ ਕੇ ਪਰਿਵਾਰ ਨੇ, ਭੈਣਾਂ ਭਰਾਵਾਂ ਨੇ, ਰਿਸ਼ਤੇ ਨਾਤਿਆਂ ਨੇ ਜੋ ਕੁਝ ਤਿਲ ਫੁੱਲ ਲਾ ਸਕਦੇ ਸੀ ਲਾ ਦਿੱਤਾ। ਅੰਤ ਨੂੰ ਅਸੀਂ ਤੁਹਾਡੇ ਤੱਕ ਇਹ ਵੀਡੀਓ ਭੇਜੀ ਹੈ। ਇਸ ਵੀਡੀਓ ਨੂੰ ਸ਼ੇਅਰ ਕਰਨਾ, ਸਾਂਝਾ ਕਰਨਾ ਤਾਂ ਕਿ ਰਣਜੀਤ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਮਦਦ ਹੋ ਸਕੇ। ਸਕਰੀਨ ਦੇ ਉੱਤੇ ਅਸੀਂ ਨੰਬਰ ਚਲਾ ਰਹੇ ਹਾਂ, ਤੁਸੀਂ ਸਿੱਧਾ ਸੰਪਰਕ ਰਣਜੀਤ ਨਾਲ ਕਰ ਸਕਦੇ ਹੋ। ਜੁੜੇ ਰਹੋ Sirlekh ਦੇ ਨਾਲ।